ਸੁਖਬੀਰ ਬਾਦਲ ਨੇ ਪੰਜ ਉਮੀਦਵਾਰਾਂ ਦਾ ਐਲਾਨ ਕੀਤਾ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਪੰਜ ਲੱਭ ਗਏ ਉਹਨਾਂ ਨੂੰ?
13 ਚੋਂ ਪੰਜ ਲੱਭ ਗਏ ਫਿਲਹਾਲ ਜੀ।
ਚਲੋ ਪੰਜ ਲੱਭ ਗਏ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਪੰਜ ਤਾਂ ਇੱਥੇ ਆ ਗਏ, ਬਾਕੀ ਅੱਠ ਭਾਲ ਲੈਣ ਹੁਣ ਹੋਰ।
ਉਹ ਸੁਖਬੀਰ ਬਾਦਲ ਰੋਜ਼ ਕੁਝ ਨਾ ਕੁਝ ਕਹਿੰਦਾ। ਦੇਖੋ, ਸੁਖਬੀਰ ਬਾਦਲ ਤੇ ਉਹਦਾ ਸਾਲਾ ਬਿਕਰਮ ਮਜੀਠੀਆ ਅਕਾਲੀ ਦਲ ਦੀ ਟਿਊਬ 'ਚ ਪੈਂਚਰ ਕਰਦੇ ਫਿਰਦੇ ਨੇ, ਪਿੱਛੇ ਪਿੱਛੇ ਬਾਦਲ ਬੁੜਾ ਜਿਹੜਾ ਉਹ ਪੈਂਚਰ ਲਾਉਂਦਾ ਫਿਰਦਾ।
ਮੈਂ ਸਾਡੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਹੁਣ ਲਓ ਟਾਈਮ ਬਰਨਾਲੇ ਵਾਲੇ ਡੀਸੀ ਤੋਂ। ਇਹ ਆਦਤ ਦਾ ਮੈਨੂੰ ਪਤਾ ਸੀ ਵੀ ਐਂ ਐਂ ਕਹੂਗਾ। ਜਦੋਂ ਮੈਂ ਗਿਆ, ਬੈਠਾ ਬੈਠਾ ਮੈਨੂੰ ਕਹਿੰਦਾ, "ਆਓ ਜੀ ਐਮਪੀ ਸਾਹਿਬ, ਬੈਠੋ।" ਮੈਂ ਕਿਹਾ, "ਨਹੀਂ ਜੀ।" ਮੈਂ ਗੀਜੇ ਚੋਂ ਕੱਢ ਕੇ ਪ੍ਰੋਟੋਕਾਲ ਬੁੱਕ ਰੱਖਤੀ। ਮੈਂ ਕਿਹਾ, ਲੋਕ ਸਭਾ ਦੀ ਪ੍ਰੋਟੋਕਾਲ ਬੁੱਕ ਹੈ, 17 ਨੰਬਰ ਪੇਜ ਪੜ੍ਹ ਇੱਥੇ। ਕੀ ਲਿਖਿਆ ਹੋਇਆ? DC can't sit until MP sit.
DC ਓਨਾ ਚਿਰ ਬਹਿ ਨਹੀਂ ਸਕਦਾ ਜਿੰਨਾ ਚਿਰ ਐਮਪੀ ਨਹੀਂ ਬਹਿੰਦਾ।
ਮੈਂ ਖੜਾ ਹੋ ਪਹਿਲਾਂ। ਹੋ ਗਿਆ ਖੜਾ। ਮੈਂ ਵੀ ਇੱਧਰ ਉੱਧਰ ਆਇਆ ਘੁੰਮਣ ਚ ਲੱਗ ਗਿਆ। ਮੈਨੂੰ ਪਤਾ ਸੀ ਜਿੰਨਾ ਚਿਰ ਮੈਂ ਨਹੀਂ ਬਹਿੰਦਾ, ਮੈਂ ਬੈਠ ਤਾਂ ਸਕਦਾ ਨਹੀਂ ਉਰੇ। ਮੈਂ ਥੋੜਾ ਜਿਹਾ ਦਿਮਾਗ ਥੱਲੇ ਲਿਆਈਏ ਧਰਤੀ ਤੇ। ਇਹ ਅਫਸਰ ਵੀ ਬਹੁਤ ਤੰਗ ਕਰਦੇ ਰਹੇ ਆ ਯਾਰ ਲੋਕਾਂ ਨੂੰ। ਕਿ ਡੀਸੀ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਆਪਦੇ ਦਫ਼ਤਰ ਦੇ ਮੇਨ ਡੋਰ ਤੋਂ ਲੈ ਕੇ ਆਪਦੇ ਦਫ਼ਤਰ ਤੱਕ ਆਊਗਾ, ਅੰਦਰ ਤੱਕ। ਮੈਂ ਕਿਹਾ, ਮੈਂ ਗੱਡੀ ਬਾਹਰ ਲੈ ਕੇ ਜਾਣਾ, ਉਹ ਗੇਟ ਤੇ ਖੜ੍ਹੀਂ ਤੂੰ, ਮੈਂ ਆਉਣਾ ਹੁਣ ਦੁਬਾਰੇ। ਮੈਂ ਦੁਬਾਰੇ ਆਇਆ, ਉੱਥੇ ਖੜਾ। ਮੈਂ ਉਤਰਿਆ, ਹੱਥ ਮਿਲਾ ਕੇ ਮੈਨੂੰ ਕਹਿੰਦਾ, "ਸਤਿ ਸ਼੍ਰੀ ਅਕਾਲ ਬਾਈ ਜੀ।" ਮੈਂ ਕਿਹਾ, "ਨਾ, 19 ਨੰਬਰ ਪੇਜ ਪੜ੍ਹ।" ਉਹਤੇ ਲਿਖਿਆ ਜੈ ਹਿੰਦ ਸਰ ਕਹਿਣਾ।
ਕੈਪਟਨ ਅਮਰਿੰਦਰ ਤੇ ਬਾਦਲ ਸਾਹਿਬ ਕੀ ਕਹਿੰਦੇ ਨੇ? ਭਗਵੰਤ ਮਾਨ ਕੋਲੇ ਤਜਰਬਾ ਨਹੀਂ। ਮੈਂ ਕਿਹਾ ਜੀ, ਲੋਕ ਦੁਖੀ ਤਜਰਬੇਕਾਰਾਂ ਤੋਂ ਨੇ, ਲੋਕ ਤਾਂ ਨਵਾਂ ਤਜਰਬਾ ਕਰਨ ਨੂੰ ਫਿਰਦੇ ਨੇ।
ਉਹਦੇ ਤੁਸੀਂ ਦਰਬਾਰ ਸਾਹਿਬ ਜਾ ਕੇ ਤਾਂ ਕੋਈ ਸ਼ਾਂਤੀ ਦੀ ਗੱਲ ਕਰ ਲੈਂਦੇ, ਉੱਥੇ ਵੀ ਇਲਜ਼ਾਮਬਾਜ਼ੀਆਂ ਸ਼ੁਰੂ ਕਰ ਲਈਆਂ।
ਹੇਮਾ ਮਾਲਿਨੀ ਦੀਆਂ ਫੋਟੋਆਂ ਵਾਢੀ ਕਰਦੇ ਦੀਆਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ। ਵੋਟਾਂ ਆ ਗਈਆਂ।
ਵੋਟਾਂ ਆ ਗਈਆਂ, ਫਿਰ ਦੱਸ ਦੇਣਗੇ ਸਾਰਾ ਕੁਝ, ਕੌਣ ਕੌਣ ਵਾਢੀਆਂ ਕਰਦਾ। ਵਾਢੀਆਂ ਵਾਲੇ ਤਾਂ ਆ ਬੈਠੇ ਨੇ ਅਸਲੀ ਤਾਂ, ਠੀਕ ਹੈ ਨਾ? ਮੇਕਅਪ ਕਰਕੇ ਵਾਢੀਆਂ ਨਹੀਂ ਹੁੰਦੀਆਂ।
ਹੋਊਗਾ ਜਦੋਂ ਐਮਪੀ ਜਾਊਗਾ। ਛੋਟੀ ਜਿਹੀ ਐਡੀ ਕੁ ਬੁੱਕ ਹੈ, ਉਹ ਅੰਗਰੇਜ਼ੀ ਚ ਹੈ।
ਮੈਂ ਸਾਰੀ ਪੜ੍ਹ ਲਈ, ਥੱਲੇ ਅੰਡਰਲਾਈਨ ਕਰ ਲਈਆਂ ਗੱਲਾਂ। ਮੈਂ ਸਾਡੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਹੁਣ ਲਓ ਟਾਈਮ ਬਰਨਾਲੇ ਵਾਲੇ ਡੀਸੀ ਤੋਂ। ਇਹ ਆਦਤ ਦਾ ਮੈਨੂੰ ਪਤਾ ਸੀ ਵੀ ਐਂ ਐਂ ਕਹੂਗਾ। ਜਦੋਂ ਮੈਂ ਗਿਆ, ਬੈਠਾ ਬੈਠਾ ਮੈਨੂੰ ਕਹਿੰਦਾ, "ਆਓ ਜੀ ਐਮਪੀ ਸਾਹਿਬ, ਬੈਠੋ।" ਮੈਂ ਕਿਹਾ, "ਨਹੀਂ ਜੀ।" ਮੈਂ ਗੀਜੇ ਚੋਂ ਕੱਢ ਕੇ ਪ੍ਰੋਟੋਕਾਲ ਬੁੱਕ ਰੱਖਤੀ। ਮੈਂ ਕਿਹਾ, ਲੋਕ ਸਭਾ ਦੀ ਪ੍ਰੋਟੋਕਾਲ ਬੁੱਕ ਹੈ, 17 ਨੰਬਰ ਪੇਜ ਪੜ੍ਹ ਇੱਥੇ। ਕੀ ਲਿਖਿਆ ਹੋਇਆ? DC can't sit until MP sit.
DC ਓਨਾ ਚਿਰ ਬਹਿ ਨਹੀਂ ਸਕਦਾ ਜਿੰਨਾ ਚਿਰ ਐਮਪੀ ਨਹੀਂ ਬਹਿੰਦਾ।
ਮੈਂ ਖੜਾ ਹੋ ਪਹਿਲਾਂ।
ਤੀਜੀ ਵਾਰ ਹੈ। ਮੈਂ ਕਿਹਾ ਇਹ ਹਰ ਵਾਰੀ ਬੈਠਾ ਹੀ ਸੀ ਪਹਿਲਾਂ, ਹੋ ਗਿਆ ਖੜਾ। ਮੈਂ ਵੀ ਇੱਧਰ ਉੱਧਰ ਆਇਆ ਘੁੰਮਣ ਚ ਲਾ ਕੇ, ਮੈਨੂੰ ਪਤਾ ਸੀ ਜਿੰਨਾ ਚਿਰ ਮੈਂ ਨਹੀਂ ਬਹਿੰਦਾ, ਮੈਂ ਬੈਠ ਤਾਂ ਸਕਦਾ ਨਹੀਂ ਹੁਣ ਇਹ। ਮੈਂ ਥੋੜ੍ਹਾ ਜਿਹਾ ਦਿਮਾਗ ਥੱਲੇ ਲਿਆਈਏ ਧਰਤੀ ਤੇ। ਇਹ ਅਫਸਰ ਵੀ ਬਹੁਤ ਤੰਗ ਕਰਦੇ ਰਹੇ ਆ ਯਾਰ ਲੋਕਾਂ ਨੂੰ, ਹੈਂ। ਚਲੋ ਜੀ, ਕਹਿੰਦਾ ਆਓ ਬੈਠ ਕੇ ਗੱਲ ਕਰੀਏ। ਮੈਂ ਕਿਹਾ ਨਾ, 18 ਨੰਬਰ ਪੜ੍ਹ। Have to receive and escort the member of parliament elected from the main door of his office. ਉੱਤੇ ਲਿਖਿਆ ਹੈ ਕਿ ਡੀਸੀ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਆਪਦੇ ਦਫ਼ਤਰ ਦੇ ਮੇਨ ਡੋਰ ਤੋਂ ਲੈ ਕੇ ਆਪਦੇ ਦਫ਼ਤਰ ਤੱਕ ਆਊਗਾ, ਅੰਦਰ ਤੱਕ। ਮੈਂ ਕਿਹਾ ਮੈਂ ਗੱਡੀ ਬਾਹਰ ਲੈ ਕੇ ਜਾਣਾ, ਉਹ ਗੇਟ ਤੇ ਖੜੀ ਤੂੰ, ਮੈਂ ਆਉਣਾ ਹੁਣ ਦੁਬਾਰੇ। ਮੈਂ ਦੁਬਾਰੇ ਆਇਆ, ਉੱਥੇ ਖੜਾ, ਮੈਂ ਉਤਰਿਆ, ਹੱਥ ਮਿਲਾ ਕੇ ਮੈਨੂੰ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਕਿਹਾ ਨਾ, 19 ਨੰਬਰ ਪੇਜ ਪੜ੍ਹ। ਉਹ 'ਤੇ ਲਿਖਿਆ ਜੈ ਹਿੰਦ ਸਰ ਕਹਿਣਾ। ਬੁਢਲਾਡੇ ਤੋਂ ਐਮਐਲਏ ਨੇ ਬੁੱਧਰਾਮ ਜੀ, ਪ੍ਰਿੰਸੀਪਲ ਬੁੱਧਰਾਮ ਜੀ, ਇਹ ਆਏ ਨੇ। ਸਾਡੇ ਕੋਲ ਤਾਂ ਇਹੋ ਜਿਹਾ ਕੁਛ ਹੈ, ਐਂ ਆਏ ਨੇ ਸਾਡੇ ਤਾਂ। ਰਿਟਾਇਰ ਪ੍ਰਿੰਸੀਪਲ ਨੇ ਬੁਢਲਾਡੇ ਤੋਂ, ਪ੍ਰਿੰਸੀਪਲ ਬੁੱਧਰਾਮ ਜੀ, ਔਰ ਸਾਡੀ ਕੋਰ ਕਮੇਟੀ ਦੇ ਚੇਅਰਮੈਨ ਨੇ। ਸੋ ਜੋ ਅਫਸਰਾਂ ਦੀ ਗੱਲ ਹੈ, ਜਦੋਂ ਉਹਨਾਂ ਤੋਂ ਕੰਮ ਲੈਣਾ ਹੋਵੇ ਲੋਕਾਂ ਦੇ ਹੱਕ, ਜਦੋਂ ਅਸੀਂ ਵਰਤਦੇ ਵੀ ਆਪਦੇ ਹੱਕ। ਫਿਰ ਪ੍ਰਿੰਸੀਪਲ ਸਾਹਿਬ, ਇਹ ਖਿਲਰੀਆਂ ਪਿੰਡ ਹੈ ਜੀ, ਛੋਟਾ ਜਿਹਾ ਪਿੰਡ ਹੈ, ਤੇ ਆਹ ਲੋਕ ਨੇ, ਇਹਨਾਂ ਨੇ ਪਹਿਲਾਂ ਪਤੀਲਾ ਮਾਂਜਿਆ ਸੀ, ਐਤਕੀ ਤਾਂ ਪਤੀਲਾ ਤਾਂ ਹੈ ਨਹੀਂ, ਮੈਨੂੰ ਲੱਗਦਾ ਕੌਲਾ ਹੀ ਐਤਕੀ ਤਾਂ। ਇਹ ਹੁਣ ਵੀ ਮਾਂਜਣਗੇ ਜੀ, ਅੱਜ ਹੈਂ ਮਾਂਜਣਗੇ। ਜਦੋਂ ਇਹਨਾਂ ਨੇ ਕਹਿਤਾ ਨਾ, ਜਦੋਂ ਇਹਨਾਂ ਇਹਦਾ ਬੱਤੀ ਦੰਦ ਨੇ ਇਹਨਾਂ ਦੇ, ਉਹ ਨਿਕਲਦੇ ਵੀ ਨਹੀਂ ਹੈਗੇ, ਇਹ ਤਾਂ ਪੂਰੀ ਹੁੰਦੀ ਹੈ ਇਹਨਾਂ ਦੀ ਗੱਲ ਤਾਂ। ਸੋ ਤਾਂ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਤੁਹਾਡਾ ਹੀ ਹਾਂ ਆਪਣੀ।
ਸਾਡੇ ਕੋਲੇ ਫੈਕਟਰੀਆਂ ਨੂੰ ਇੱਥੇ ਕਿਵੇਂ ਲਿਆਂਦਾ ਜਾਵੇ, ਉਹਨਾਂ ਦੇ ਇੰਡਸਟਰੀਲਿਸਟ ਨੂੰ, ਵਪਾਰੀਆਂ ਨੂੰ ਕਿਵੇਂ ਲਿਆਂਦਾ ਜਾਵੇ, ਇੱਥੇ ਫੈਕਟਰੀਆਂ ਲਾ ਕੇ ਮੁੰਡਿਆਂ ਨੂੰ ਕੰਮ ਤੇ ਲਾਇਆ ਜਾਵੇ, ਸਾਰਾ ਕੁਝ ਪਿਆ। ਇਹ ਫੈਕਟਰੀਆਂ ਤੋਂ ਹਿੱਸਾ ਮੰਗਦੇ ਨੇ, ਉਹ ਆਉਂਦੇ ਹੀ ਨਹੀਂ ਫਿਰ ਇੱਧਰ। ਸਾਡੇ ਕੋਲੇ ਗਰੀਬਾਂ ਨੂੰ ਕਿਵੇਂ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਪੜ੍ਹਾਈ ਦੇ ਕੇ ਗਰੀਬਾਂ ਨੂੰ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਅਫਸਰ ਬਣਾਇਆ ਜਾ ਸਕਦਾ, ਸਾਡੇ ਕੋਲੇ ਵਿਜ਼ਨ ਪਿਆ। ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦਾ ਰਿਜ਼ਲਟ ਹੁਣ ਪ੍ਰਾਈਵੇਟ ਚੋਂ ਉਠਾ ਕੇ ਸਰਕਾਰੀ ਚਲਾਤੇ ਉਹਨਾਂ ਨੇ, ਜੇ ਨੀਤ ਸਾਫ਼ ਹੋਵੇ ਤਾਂ। ਦਿੱਲੀ ਦੇ ਹਸਪਤਾਲਾਂ 'ਚ ਇਲਾਜ ਜਮਾਂ ਫ੍ਰੀ ਹੈ, ਚਾਹੇ 40 ਲੱਖ ਰੁਪਏ ਲੱਗਦਾ ਹੋਵੇ, ਜੇ ਨੀਤ ਸਾਫ਼ ਹੋਵੇ ਤਾਂ। ਵਿਜ਼ਨ ਸਾਡੇ ਕੋਲੇ ਹੈਗਾ ਸਾਰਾ, ਇੰਜਣ ਤਾਂ ਬੰਨੀ ਫਿਰ।
ਦੇ ਜਵਾਕ ਤੋਂ ਆਪਾਂ ਥੋੜੀ ਉਮੀਦ ਕਰਾਂਗੇ ਕਿ ਪਹਿਲੇ ਦਿਨ ਹੀ ਸਾਈਕਲ ਦੇਈਏ ਇਹਨੂੰ, ਪਹਿਲੇ ਦਿਨ ਹੀ ਕਾਠੀ ਤੇ ਪੂਰੀ ਕੈਂਚੀ ਨਾਲ ਚੱਲਣ ਦੇ। ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡੇ ਤੇ, ਫਿਰ ਕਾਠੀ ਤੇ ਆਉਂਦਾ ਨਾ।
ਹੋ ਸਕਦਾ ਅਸੀਂ ਵੀ ਗਲਤੀਆਂ ਕਰੀਏ, ਗਲਤੀਆਂ ਸਿੱਖਾਂਗੇ।
ਕੈਪਟਨ ਅਮਰਿੰਦਰ ਤੇ ਬਾਦਲ ਸਾਹਿਬ ਕੀ ਕਹਿੰਦੇ ਨੇ? ਭਗਵੰਤ ਮਾਨ ਕੋਲੇ ਤਜਰਬਾ ਨਹੀਂ। ਮੈਂ ਕਿਹਾ ਜੀ, ਲੋਕ ਦੁਖੀ ਤਜਰਬੇਕਾਰਾਂ ਤੋਂ ਨੇ, ਲੋਕ ਤਾਂ ਨਵਾਂ ਤਜਰਬਾ ਕਰਨ ਨੂੰ ਫਿਰਦੇ ਨੇ। ਬਿਲਕੁਲ ਸਹੀ ਕਿਹਾ ਕੈਪਟਨ ਸਾਹਿਬ, ਬਾਦਲ ਸਾਹਿਬ, ਭਗਵੰਤ ਮਾਨ ਕੋਲੇ ਬਾਹਰਲੀਆਂ ਬੈਂਕਾਂ 'ਚ ਲੋਕਾਂ ਦਾ ਲੁੱਟਿਆ ਹੋਇਆ ਪੈਸਾ ਜਮ੍ਹਾਂ ਕਰਾਉਣ ਦਾ ਤਜਰਬਾ ਨਹੀਂ। ਭਗਵੰਤ ਮਾਨ ਕੋਲੇ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣ ਦਾ ਤਜਰਬਾ ਨਹੀਂ। ਭਗਵੰਤ ਮਾਨ ਕੋਲੇ ਬਹਿਬਲ ਕਲਾਂ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਸੰਗਤ ਤੇ ਗੋਲੀ ਚਲਾਉਣ ਦੇ ਹੁਕਮ ਦੇਣ ਦਾ ਤਜਰਬਾ ਨਹੀਂ। ਭਗਵੰਤ ਮਾਨ ਕੋਲੇ ਪਟਿਆਲੇ 'ਚ ਮਾਸਟਰਾਂ ਤੇ ਲਾਠੀ ਚਾਰਜ ਕਰਵਾਉਣ ਦਾ ਤਜਰਬਾ ਨਹੀਂ।
ਪਰ ਭਗਵੰਤ ਮਾਨ ਕੋਲੇ
ਪਾਰਲੀਮੈਂਟ ਦੇ ਵਿੱਚ ਹਿੱਕ ਥਾਪੜ ਕੇ ਲੋਕਾਂ ਦੇ ਮਸਲੇ ਉਠਾਉਣ ਦਾ ਤਜਰਬਾ ਹੈ। ਭਗਵੰਤ ਮਾਨ ਕੋਲੇ ਬਾਹਰਲੇ ਮੁਲਕਾਂ 'ਚ ਫਸੇ ਹੋਏ ਧੀਆਂ ਪੁੱਤਾਂ ਨੂੰ ਘਰੇ ਵਾਪਸ ਲਿਆਉਣ ਦਾ ਤਜਰਬਾ ਹੈ। ਭਗਵੰਤ ਮਾਨ ਕੋਲੇ ਇੱਕ ਇੱਕ ਰੁਪਈਆ ਲੋਕਾਂ 'ਚ ਵੰਡ ਕੇ ਉਹਦਾ ਹਿਸਾਬ ਦੇਣ ਦਾ ਤਜਰਬਾ ਹੈ। ਇਸ ਤਜਰਬੇ ਤੁਸੀਂ
ਮੇਰੇ ਨੇੜੇ ਤੇੜੇ ਵੀ ਨਹੀਂ ਖੜਦੇ। ਜੇ ਆਉਂਦੇ ਤਾਂ ਆਓ, ਮੇਰੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ।
ਓਕੇ।
ਆ ਜਾਓ।
ਉਹ ਸੁਖਬੀਰ ਬਾਦਲ ਰੋਜ਼ ਕੁਝ ਨਾ ਕੁਝ ਕਹਿੰਦਾ। ਦੇਖੋ, ਸੁਖਬੀਰ ਬਾਦਲ ਤੇ ਉਹਦਾ ਸਾਲਾ ਬਿਕਰਮ ਮਜੀਠੀਆ ਅਕਾਲੀ ਦਲ ਦੀ ਟਿਊਬ 'ਚ ਪੈਂਚਰ ਕਰਦੇ ਫਿਰਦੇ ਨੇ, ਪਿੱਛੇ ਪਿੱਛੇ ਬਾਦਲ ਬੁੜਾ ਜਿਹੜਾ ਉਹ ਪੈਂਚਰ ਲਾਉਂਦਾ ਫਿਰਦਾ। ਰੋਜ਼ ਕੋਈ ਨਾ ਕੋਈ ਬਿਆਨ ਦਿੰਦੇ ਨੇ, ਮਾਫੀਆ ਉਹ ਮੰਗਦਾ ਫਿਰਦਾ ਰਹਿੰਦਾ। ਸੋ ਇਹਨਾਂ ਤੇ
ਯਕੀਨ ਨਾ ਕਰਿਓ,
ਇਹਨਾਂ ਤੇ ਬਿਲਕੁਲ ਯਕੀਨ ਨਾ ਕਰਿਓ। ਇਹ ਦੋਨੇ ਆਪਸ ਚ ਰਲੇ ਹੋਏ ਨੇ। ਹਜੇ ਤੱਕ ਬੇਅਦਬੀ ਕਾਂਡ ਦੇ ਵਿੱਚ ਕੈਪਟਨ ਸਾਹਿਬ ਉਹਨੂੰ ਬਚਾਉਂਦੇ ਫਿਰਦੇ ਨੇ
ਬਾਦਲ ਨੂੰ,
ਕਿਉਂਕਿ ਬਾਦਲ ਵੀ ਤਾਂ ਫਿਰ ਕੈਪਟਨ ਦੇ ਸਾਰੇ ਕੇਸ ਵਾਪਸ ਲੈ ਗਏ ਸੀ ਨਾ ਵੋਟਾਂ ਤੋਂ ਪਹਿਲਾਂ।
ਸੋ ਰਲੇ ਹੋਏ ਨੇ ਇਹ ਸਾਰੇ ਆਪਸ।
ਤਾਂ ਮੈਂ ਤੁਹਾਡੇ ਕੋਲੇ ਆਇਆ ਕਿ ਜਿਹੜਾ ਕਾਰਡ ਹੈ, ਵੋਟਰ ਕਾਰਡ, ਇਹ ਸ਼ਹੀਦਾਂ ਨੇ
ਆਪਣੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਹੈ। ਇਹਨੂੰ ਸਸਤਾ ਨਾ ਸਮਝਿਓ। ਕੋਈ 1000 ਰੁਪਇਆ ਲੈ ਕੇ, ਕੋਈ ਬੋਤਲ ਦਾਰੂ ਦੀ ਲੈ ਕੇ ਜਾਂ ਭੁੱਕੀ 2 ਕਿਲੋ ਲੈ ਕੇ ਤੁਸੀਂ ਉਹਨੂੰ ਵੋਟਰ ਕਾਰਡ ਦੇ ਦਿਓ। ਇਹ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਹੈ।
ਭਾਵੇਂ ਸਾਨੂੰ ਵੀ ਨਾ ਵੋਟ ਪਾਓ, ਪਰ
ਆਪਣੀ ਮਰਜ਼ੀ ਨਾਲ ਪਾਓ, ਆਪਣੀ ਮਰਜ਼ੀ ਨਾਲ ਪਾਓ। ਸੰਗਰੂਰ ਵਾਲਿਆਂ ਤੇ ਮੈਨੂੰ ਯਕੀਨ ਵੀ ਹੈ, ਸੰਗਰੂਰ ਵਾਲਿਆਂ ਤੇ ਮੈਨੂੰ ਵਿਸ਼ਵਾਸ ਵੀ ਹੈ ਔਰ ਮੈਨੂੰ ਮਾਣ ਵੀ ਹੈ ਕਿ ਤੁਸੀਂ ਆਪਣੇ ਅੱਜ ਨਿਮਾਣੇ ਜੇ ਪੁੱਤ ਨੂੰ, ਭਤੀਜੇ ਨੂੰ, ਭਰਾ ਨੂੰ, ਵੱਡੇ ਨੂੰ, ਛੋਟੇ ਨੂੰ, ਤੁਸੀਂ ਮੇਰੇ ਤੇ ਯਕੀਨ ਕੀਤਾ। ਆਪਾਂ ਉਸ ਯਕੀਨ ਤੇ ਪੂਰੇ ਉਤਰੇ ਹਾਂ। 5 ਸਾਲ ਦਾ ਰਿਪੋਰਟ ਕਾਰਡ ਲੈ ਕੇ ਆਉਂਗਾ, ਫੈਸਲਾ ਤੁਸੀਂ ਕਰਨਾ ਹੈ।
ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ।
ਲਾਵੇ ਜਾਂ ਨਾ ਲਾਵੇ, ਮਾਲਕ ਜਨਤਾ ਜਿਹੜੀ ਲੋਕਤੰਤਰ ਦੇ ਵਿੱਚ ਉਹ ਲੋਕ ਨੇ। ਆਹ ਗੱਲਾਂ ਤੁਹਾਡੇ ਨਾਲ ਕਰਨ ਆਇਆ ਸੀ। ਸੋ ਆ ਮੀਡੀਆ ਵਾਲੇ ਵੀ ਆ ਗਏ ਸਾਰੇ। ਹੁਣ ਤਾਂ ਤੁਸੀਂ ਦੇਖਿਓ ਸਹੀ,
ਮਹੀਨਾ ਡੇਢ ਮਹੀਨਾ ਤੁਹਾਨੂੰ BBC ਵਾਲੇ ਵੀ ਆਉਣਗੇ ਇੱਥੇ, ਦੇਖਿਓ ਸਹੀ। ਸੋ ਵੀਰੋ,
ਏਕਾ ਰੱਖਿਓ, ਇਕੱਠੇ ਰਹੋ, ਠੀਕ ਹੈ ਨਾ?
ਤੁਸੀਂ ਲੜਨਾ ਇਲੈਕਸ਼ਨ, ਆਪ ਜਿੱਤਣਾ, ਤੁਸੀਂ ਜਿੱਤਣਾ। ਇਹ ਆਉਂਦੇ ਆ ਵੱਡੇ ਵੱਡੇ ਧਨਾੜ, ਪੈਸਾ ਖਰਚਣ ਵਾਲੇ, ਤੁਹਾਨੂੰ ਲਾਲਚ ਦੇਣ ਵਾਲੇ। ਤੁਸੀਂ ਇਹ ਸੋਚ ਲਿਓ ਕਿ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਫਿਰ ਤੁਹਾਨੂੰ 5 ਸਾਲ ਵੇਚੂਗਾ, ਫਿਰ ਤੁਸੀਂ ਉਹਦੇ ਕੋਲੇ ਨਹੀਂ ਜਾ ਸਕਦੇ ਦੁਬਾਰੇ। ਉਹ ਕਹੂਗਾ, ਫਰਜ਼ ਕਰ ਲਓ ਤੁਸੀਂ ਕਹਿੰਦਾ ਵੀ ਇੰਨੇ ਪੈਸੇ ਦੇ ਦਿਓ ਜੀ ਤਾਂ ਵੋਟਾਂ ਪਾਵਾਂਗੇ, ਉਹਨੇ ਦੇ ਦੇ, ਉਹ ਤੋਂ ਬਾਅਦ ਉਹ ਜਿੱਤ ਗਿਆ। ਤੁਸੀਂ ਉਹਦੇ ਕੋਲੇ ਗਏ ਵੀ ਆਹ ਮੁੰਡੇ ਨੂੰ ਨੌਕਰੀ ਦੇ ਦਿਓ ਜੀ, ਉਹ ਕਹੂਗਾ ਜੀ ਇੰਨੇ ਲੱਖ ਲੱਗੂ। ਤੁਸੀਂ ਕਹੋਗੇ ਇਸ ਤਾਂ ਤੁਹਾਨੂੰ ਵੋਟਾਂ ਪਾਈਆਂ ਨੇ। ਉਹ ਕਹੂਗਾ ਜੀ ਵੋਟਾਂ ਵੇਲੇ ਜਿਹੜਾ ਤੁਹਾਡਾ ਰੇਟ ਸੀ ਉਹ ਤੁਸੀਂ ਤਾਂ ਦੱਸਤਾ ਸੀ, ਹੁਣ ਸਾਡਾ ਰੇਟ ਤੁਸੀਂ ਦਿਓ। ਕੀ ਜਵਾਬ ਦਿਓਗੇ ਉਹਦੇ ਕੋਲੇ? ਸੋ ਇਸ ਕਰਕੇ ਇੱਕ ਰੱਖਿਓ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਆ ਮੀਡੀਆ ਰਾਹੀਂ ਸਾਰੀ ਦੁਨੀਆ 'ਚ ਜਾਵੇ ਕਿ ਸੰਗਰੂਰ ਦੇ ਪਿੰਡਾਂ 'ਚ ਫੇਰ ਦੁਬਾਰੇ
ਇਨਕਲਾਬ ਦੀ ਗੂੰਜ ਉੱਠ ਖੜੀ।
ਤੇ ਇਸੇ ਕਰਕੇ ਤੁਸੀਂ ਨਾਰੇ ਲਾਓਗੇ, ਸਾਨੂੰ ਸਕੂਨ ਮਿਲੂ, ਇਹਨਾਂ ਦੀ
ਨੀਂਦ ਉੱਡੂ ਵੀ ਇਹ ਤਾਂ ਯਾਰ ਫੇਰ ਉਹੀ ਕੰਮ ਹੋਇਆ ਪਿਆ ਯਾਰ, ਇਹਨਾਂ ਕਿਵੇਂ ਕਰਨਾ ਫਿਰ?
ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਪਹਿਲਾਂ ਕਲਾਕਾਰ ਵੀ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਚੁਣੌਤੀ ਨੂੰ?
ਦੇਖੋ ਜੀ, ਇਹ ਤਾਂ ਹਰੇਕ ਨੂੰ ਹੱਕ ਹੈ ਕਿ ਉਹ ਇਲੈਕਸ਼ਨ ਲੜ ਸਕਦਾ। ਉਹ ਆਪਣਾ ਪ੍ਰੋਗਰਾਮ ਦੇਣਗੇ, ਪਿੰਡਾਂ ਜਾਣਗੇ, ਕੀ ਉਹਨਾਂ ਦਾ ਵਿਜ਼ਨ ਹੈ ਜਾਂ ਕੀ ਉਹਨਾਂ ਨੇ ਕੀਤਾ ਪਾਸਟ ਦੇ ਵਿੱਚ, ਬਾਕੀ ਫੈਸਲਾ ਜਨਤਾ ਕਰੂ।
ਜੱਸੀ ਜਸਰਾਜ ਇਲਜ਼ਾਮ ਵੀ ਲਾ ਰਹੇ ਹਨ, ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਵੀ ਆਮ ਆਦਮੀ ਪਾਰਟੀ ਨੂੰ ਤੋੜਨ ਵਿੱਚ ਭਗਵੰਤ ਮਾਨ ਦਾ ਹੱਥ ਹੈ। ਕਿੰਨਾ ਕੁ ਜਾਇਜ਼ ਮੰਨਦੇ ਹੋ ਉਹਨੂੰ ਵੀ ਕਿ ਇਲੈਕਸ਼ਨ ਸਟੰਟ ਹੈ ਜਾਂ ਕੀ ਹੈ?
ਉਹਦੇ ਤੁਸੀਂ ਦਰਬਾਰ ਸਾਹਿਬ ਜਾ ਕੇ ਤਾਂ ਕੋਈ ਸ਼ਾਂਤੀ ਦੀ ਗੱਲ ਕਰ ਲੈਂਦੇ, ਉੱਥੇ ਵੀ ਇਲਜ਼ਾਮਬਾਜ਼ੀਆਂ ਸ਼ੁਰੂ ਕਰ ਲਈਆਂ, ਠੀਕ ਹੈ ਨਾ? ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਜੀ। ਮੈਨੂੰ ਤਾਂ ਜਿੱਥੇ ਡਿਊਟੀ ਲੱਗਦੀ ਹੈ ਮੈਂ ਜਾਣਾ, ਠੀਕ ਹੈ ਨਾ? ਤੇ ਮੇਰੇ ਵੱਲੋਂ ਕਦੇ ਵੀ ਕੋਈ ਧੜਾ ਜਾਂ ਕੋਈ ਪਾਰਟੀ ਤੋੜਨ ਦੀ ਕੋਈ ਐਕਟੀਵਿਟੀ ਨਹੀਂ। ਜਿਹੜੇ ਬਾਹਰ ਗਏ ਨੇ ਨਾ, ਉਹ ਕਿਸੇ ਨਾ ਕਿਸੇ ਡਿਸਪਲਿਨਰੀ ਐਕਸ਼ਨ ਕਰਕੇ ਗਏ ਨੇ। ਇਸ ਕਰਕੇ ਉਹ ਆਪਦੀ ਪਾਰਟੀ ਦੇ ਨਾਲ ਆਪਦਾ ਹੁਣ ਜਿਹੜੀ ਵਫਾਦਾਰੀ ਨਿਭਾਉਣ ਤੇ ਸੰਗਰੂਰ ਤੋਂ ਆਉਣ, welcome ਕਰਾਂਗੇ।
ਸੁਖਬੀਰ ਬਾਦਲ ਨੇ 5 ਉਮੀਦਵਾਰਾਂ ਦਾ ਐਲਾਨ ਕੀਤਾ, ਉਹਦੇ ਬਾਰੇ ਕੀ ਕਹੋਗੇ ਜੀ?
5 ਲੱਭ ਗਏ ਉਹਨਾਂ ਨੂੰ?
13 ਚੋਂ 5 ਲੱਭ ਗਏ ਫਿਲਹਾਲ ਜੀ।
ਚਲੋ 5 ਲੱਭ ਗਏ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ 5 ਤਾਂ ਇੱਥੇ ਆ ਗਏ, ਬਾਕੀ 8 ਭਾਲ ਲੈਣ ਹੁਣ ਹੋਰ।
ਤੁਹਾਡੀ ਪਾਰਟੀ ਕਦੋਂ ਬਾਕੀ ਦੇ ਉਮੀਦਵਾਰਾਂ ਦਾ ਐਲਾਨ?
ਸਾਡੇ ਤਾਂ ਕੱਲ੍ਹ ਜਾਂ ਪਰਸੋਂ ਤੱਕ ਸਾਡੇ।
ਟਕਸਾਲੀ ਅਕਾਲੀ ਆਪਸ 'ਚ ਲੜ ਰਹੇ ਹੈ ਜੀ, ਸੇਖਵਾਂ ਬ੍ਰਹਮਪੁਰਾ ਆਪਸ 'ਚ ਹੀ ਹੁਣ ਇੱਕ ਦੂਸਰੇ ਦੇ ਬਿਆਨ ਉਲਟ ਦੇਈ ਜਾ ਰਹੇ।
ਦੇਖੋ, ਇਹ ਤਾਂ ਉਹਨਾਂ ਦੀ ਪਾਰਟੀ ਦਾ ਮਸਲਾ ਹੈ, ਇਹ 'ਚ ਮੈਂ ਕੁਝ ਕਹਿ ਨਹੀਂ ਸਕਦਾ।
ਰਾਹੁਲ ਗਾਂਧੀ ਨੇ ਇੱਕ ਨਵਾਂ ਲੋਲੀਪੌਪ ਛੱਡਿਆ ਜਿਹੜਾ 72,000 ਰੁਪਏ ਤੋਂ ਬਾਅਦ ਹੁਣ ਕਿਹਾ 22 ਲੱਖ ਨੌਕਰੀਆਂ ਦੇਵਾਂਗੇ 31 ਮਾਰਚ 2020 ਤੋਂ ਪਹਿਲਾਂ ਪਹਿਲਾਂ ਨੌਜਵਾਨਾਂ ਨੂੰ ਅਟਰੈਕਟ ਕਰਨ ਲਈ।
ਦੇਖੋ ਜੀ, ਜੇ ਉਹ ਮੈਨੀਫੈਸਟੋ ਦੇ ਵਿੱਚ ਲਿਖਦੇ ਨੇ ਤਾਂ ਮੈਨੀਫੈਸਟੋ ਮੈਂ ਪਾਰਲੀਮੈਂਟ 'ਚ ਵੀ ਉਠਾਇਆ ਸੀ, manifesto should be legal and registered document. Manifesto 'ਚ ਕੁਝ ਵੀ ਲਿਖ ਦਿੰਦੇ ਨੇ। ਕੈਪਟਨ ਸਾਹਿਬ ਨੇ ਕਿਹਾ ਘਰ ਘਰ ਨੌਕਰੀ ਦੇਊਂਗਾ, ਕਰਜ਼ੇ ਮਾਫ ਕਰੂੰਗਾ, ਮੈਂ 2500 ਰੁਪਏ ਬੁਢਾਪਾ ਪੈਨਸ਼ਨ ਦੇ ਦੂੰਗਾ, 5 ਮਰਲੇ ਦੇ ਪਲਾਟ ਦੇ ਦੂੰਗਾ। ਕਿੱਥੇ ਹੋ ਗਿਆ? ਕੁਝ ਨਹੀਂ ਹੋਇਆ।
ਇਹ ਕਾਂਗਰਸ ਦੇ ਜਿਹੜੇ ਇਹ ਲਾਲੀਪੌਪ ਨੇ, 70 ਸਾਲ ਤੋਂ ਚੱਲੇ ਆ ਰਹੇ ਨੇ। ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਕੌਣ ਸੱਚਾ ਹੈ ਤੇ ਕੌਣ ਜਿਹੜਾ ਝੂਠੇ ਵਾਅਦੇ ਕਰਦਾ।
ਲੀਡਰ ਜਿਹੜੇ ਹੁਣ ਲੋਕਾਂ 'ਚ ਜਾ ਰਹੇ ਹੈ, ਹੇਮਾ ਮਾਲਿਨੀ ਦੀਆਂ ਫੋਟੋਆਂ ਬਾਡੀ ਕਰਦੇ ਦੀਆਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ। ਵੋਟਾਂ ਆ ਗਈਆਂ।
ਵੋਟਾਂ ਆ ਗਈਆਂ, ਫਿਰ ਦੱਸ ਦੇਣਗੇ ਸਾਰਾ ਕੁਝ, ਕੌਣ ਕੌਣ ਵਾਢੀਆਂ ਕਰਦਾ। ਵਾਢੀਆਂ ਵਾਲੇ ਤਾਂ ਆ ਬੈਠੇ ਨੇ ਅਸਲੀ ਤਾਂ, ਠੀਕ ਹੈ ਨਾ? ਮੇਕਅਪ ਕਰਕੇ ਵਾਢੀਆਂ ਨਹੀਂ ਹੁੰਦੀਆਂ।